ਪੰਜਾਹ ਲੱਖ ਦੇ ਚੱਕਰ 'ਚ ਸਿੰਮੂ ਨੂੰ ਚੂਨਾ ਨਾ ਲਾ ਦਿਓ। ਪੱਚੀ ਤੁਹਾਡਾ, ਪੱਚੀ ਮੇਰਾ।
ਡੀਅਰ ਜੈਸਮਿਨ ਸੈਂਡਲਸ, ਤੈਨੂੰ ਨਾ ਅਸੀਂ ਉਸ ਘਰ ਚੋਂ ਨਹੀਂ ਕੱਢਿਆ, ਆਪਣੀ ਜ਼ਿੰਦਗੀ ਚੋਂ ਤੇ ਆਪਣੇ ਦਿਲ ਚੋਂ ਪੂਰੀ ਤਰ੍ਹਾਂ ਕੱਢ ਚੁੱਕੇ ਆ, ਤੇ ਦੁਬਾਰਾ ਸਾਡੇ ਨਾਲ ਰਿਸ਼ਤਾ ਰੱਖਣ ਦੀ ਕੋਸ਼ਿਸ਼ ਨਾ ਕਰੀ ਕਦੇ।
ਤੇਰੇ ਘਰ ਵਾਲੇ ਨੂੰ ਰਾਧਿਕਾ ਮੈਂ ਤਾਂ ਫੋਨ ਕਰਦੀ ਆ, ਤੇਰੇ ਘਰ ਵਾਲੇ ਤੋਂ ਪਹਿਲੇ ਉਹ ਮੇਰਾ ਦਿਓਰ ਹੈ ਤੇ ਦਿਓਰ ਤੋਂ ਪਹਿਲੇ ਨਾ ਛੋਟਾ ਭਰਾ ਵੈ।
ਲੈ ਅੰਜੂ, ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਖਾਲੀ ਆ। ਤੂੰ ਕਿਤੇ ਨੂੰਹ ਦੀ ਕੋਈ ਦਵਾਈ ਦਵੂਈ ਤਾਂ ਨਹੀਂ ਚੱਕ ਕੇ ਖਾ ਲਈ?
ਗੁਰਮੀਤੋ, ਜੇ ਮਹੀਨੇ ਦੇ ਅੰਦਰ ਅੰਦਰ ਲਵਪ੍ਰੀਤ ਆਪਣਾ ਬੈਗ ਚੱਕ ਕੇ ਨਾ ਨਾ ਇੱਥੋਂ ਗਈ, ਤੇ ਤੂੰ ਮੈਨੂੰ ਅੰਜੂ ਨਾ।
ਰਾਧਿਕਾ, ਬੱਚੇ ਜੇ ਸੋ ਗਏ ਨੇ ਨਾ ਤੇ ਥੱਲੇ ਆ ਜਾ ਤੇ ਆਪਾਂ ਬਾਜ਼ਾਰ ਚੱਲੀਏ।
ਉਹ ਆ ਗਈ ਮੰਮੀ, ਚਲੋ ਮੈਂ ਤਾਂ ਤਿਆਰ ਆ। ਇਹ ਨਾ ਬੱਚਿਆਂ ਕੋਲ ਬੈਠੇ ਹੋਏ ਨੇ ਤੇ ਬੱਚੇ ਸੋ ਗਏ ਨੇ।
ਉਹਨੂੰ ਨਾ ਉੱਪਰ ਦੱਸ ਆਣਾ ਸੀਗਾ ਪਵਨ ਨੂੰ, ਆਪਾਂ ਬਾਜ਼ਾਰ ਚੱਲੇ ਆ, ਤੇ ਜੇ ਉੱਥੇ ਲੇਟ ਹੋ ਗਏ ਨਾ ਤੇ ਬਾਅਦ ਚ ਉਹਨੇ ਰੋਲਾ ਪਾਣਾ ਹੈ।
ਉਹ ਛੱਡੋ ਮੰਮੀ, ਅੱਗੇ ਇਹਨਾਂ ਨੂੰ ਦੱਸ ਕੇ ਜਾਂਦੇ ਆ, ਕੀ ਲੋੜ ਆ ਦੱਸਣ ਦੀ? ਨਾ ਮੰਮੀ, ਅੱਗੇ ਅਸੀਂ ਜਾਂਦੀਆਂ ਬਾਜ਼ਾਰ ਕਿ ਪਹਿਲੀ ਵਾਰੀ ਚੱਲੀ ਆ, ਜਾਂ ਹਮੇਸ਼ਾ ਜਾਣ ਲੱਗਿਆ ਇਹਨਾਂ ਨੂੰ ਦੱਸ ਕੇ ਜਾਈਦਾ ਵਾ?
ਫੇਰ ਵੀ ਨਾ ਇੱਕ ਵਾਰੀ ਉਹਨੂੰ ਦੱਸ ਦੇ ਬਾਜ਼ਾਰ ਚੱਲੀਆਂ ਵਾਂ, ਤੇ ਜੇ ਕੁਛ ਉਹਨੇ ਮੰਗਾਣਾ ਹੋਇਆ ਤੇ ਮੰਗਵਾ ਲੇਗਾ।
ਮੰਮੀ, ਚੁੱਪ ਕਰਕੇ ਨਿਕਲਦੇ ਆ। ਕੱਲ ਕਰਵਾ ਚੌਥ ਆ, ਤੁਸੀਂ ਮੈਨੂੰ ਸਰਗੀ ਦਾ ਸਮਾਨ ਲੈ ਕੇ ਦੇਣਾ ਵਾ, ਐਵੇਂ ਇਹਨਾਂ ਨੂੰ ਪਤਾ ਲੱਗੂਗਾ। ਤੁਹਾਨੂੰ ਪਤਾ ਇਹ ਆਪਣੇ ਬਾਰੇ ਤਾਂ ਘੱਟ ਹੀ ਸੋਚਦੇ ਆ।
ਜੇ ਤੈਨੂੰ ਪਤਾ ਲੱਗ ਹੀ ਗਿਆ ਕਿ ਮੈਂ ਤੁਹਾਡਾ ਘੱਟ ਸੋਚਦਾ, ਤੇ ਫਿਰ ਤੂੰ ਆ ਚੀਜ਼ਾਂ ਤੇਰੇ ਤੋਂ ਹੀ ਸਿੱਖੀਆਂ ਨੇ ਨਾ, ਮੈਂ ਤੁਸੀਂ ਸਿਖਾਈਆਂ ਨੇ। ਨਾਲੇ ਮੰਮੀ, ਜੇ ਤੈਂ ਸਰਗੀ ਦਾ ਸਮਾਨ ਲੈਣ ਇਹਦੇ ਨਾਲ ਜਾ ਹੀ ਰਹੀ ਐ, ਤੇ ਨਾਲ ਜੈਸਮੀਨ ਭਾਬੀ ਦਾ ਵੀ ਲੈ ਆ।
ਕਰ ਲੋ ਘਿਓ ਨੂੰ ਭਾਂਡਾ ਨਾ। ਜਦ ਤੱਕ ਉਹ ਇਸ ਘਰ ਦੀ ਨੂੰਹ ਸੀ ਤਾਂ ਮੈਂ ਦਿੰਦੀ ਸੀ ਸਰਗੀਆਂ, ਹੁਣ ਉਹ ਇਸ ਘਰ ਦੀ ਕਿਹੜੀ ਨੂੰਹ ਹੈ ਜਿਹੜੀ ਮੈਂ ਉਹਨੂੰ ਸਰਗੀ ਦੇਣ ਤੁਰ ਪਾਵਾਂ?
ਦੇਖਿਆ ਮੰਮੀ, ਤੁਹਾਨੂੰ ਮੈਂ ਕਹਿੰਦੀ ਪਈ ਸੀਗੀ ਵੀ ਚੁੱਪ ਕਰਕੇ ਨਿਕਲ ਲਓ, ਪੈ ਗਈ ਇਹਨਾਂ ਦੇ ਕੰਨਾਂ 'ਚ ਗੱਲ। ਹੁਣ ਪਾਓਗੇ ਚੰਗੀ ਤਰ੍ਹਾਂ ਰੰਗ 'ਚ ਭੰਗ।
ਨਹੀਂ, ਮੇਰੀ ਗੱਲ ਸੁਣੋ, ਇਸ ਘਰ ਦੀ ਉਹ ਨੂੰਹ ਕਿੱਦਾਂ ਨਹੀਂ ਹੈਗੀ? ਉਹ ਇਸ ਘਰ ਦੀ ਨੂੰਹ ਹੈਗੀ ਐ, ਤੁਸੀਂ ਮੰਨਣਾ ਬੰਦ ਕੀਤਾ ਹੋਇਆ, ਹੋਰ ਕੋਈ ਗੱਲ ਨਹੀਂ। ਉਹ ਤੇਰੀ ਜਠਾਣੀ ਵੀ ਹੈ ਮਾਤਾ, ਤੇਰੀ ਵੱਡੀ ਨੂੰਹ ਵੀ ਹੈ। ਜੇ ਤੁਸੀਂ ਉਹਨੂੰ ਇੱਥੇ ਨਹੀਂ ਬੁਲਾਣਾ, ਨਾ ਬੁਲਾਓ, ਪਰ ਜਿਹੜਾ ਉਹਦਾ ਦਿਨ ਤਿਉਹਾਰ ਬਣਦਾ ਉਹ ਤਾਂ ਦੇ ਕੇ ਆਓ ਨਾ। ਕੀ ਹੋਊਗਾ ਮਾਤਾ, ਇੱਕ ਸੂਟ ਤੇ ਪੰਜ ਸੌ ਰੱਖ ਕੇ ਦੇ ਆਏਂਗੀ ਤੇ ਅਗਲੀ ਖੁਸ਼ ਹੋ ਜਾਊਗੀ ਥੋੜੇ ਟਾਈਮ ਵਾਸਤੇ।
ਮੈਂ ਤਾਂ ਨਾ ਆਪਣੀ ਨੂੰਹ ਉਹਨੂੰ ਮੰਨਣਾ ਬੰਦ ਕਰ ਛੱਡਿਆ ਤੇ ਐਨੇ ਵੀ ਆਪਣੀ ਜਠਾਣੀ ਉਹਨੂੰ ਮੰਨਣਾ ਨਾ ਬੰਦ ਕਰ ਛੱਡਿਆ। ਤੂੰ ਬਣਾਉਂਦਾ ਸੀ ਉਹਦੇ ਕੋਲੋਂ ਰਖੜੀ, ਹੁਣ ਤੂੰ ਭੈਣ ਮੰਨਣਾ ਤੇ ਮੰਨੀ ਜਾ।
ਮੈਂ ਨਾ ਕੱਲ ਮੰਮੀ ਨੂੰ ਆ ਕੇ ਸਾਰੀ ਗੱਲ ਦੱਸੀ ਸੀ ਵੀ ਮਿਲੀ ਸੀ ਪਾਰਲਰ ਦੇ ਬਾਹਰ। ਮੈਂ ਪਾਰਲਰ ਤੋਂ ਨਾ ਆਪਣੇ ਬਾਲਾਂ ਦਾ ਕੰਮ ਕਰਾ ਕੇ ਬਾਹਰ ਨਿਕਲੀ ਤੇ ਉਹ ਦਿਹਾੜੀ ਤੇ ਬੈਠੀ ਸੀ, ਲੋਕਾਂ ਦੇ ਮਹਿੰਦੀਆਂ ਲਾਉਂਦੀ ਪਈ ਸੀਗੀ। ਮੈਂ ਨਾ ਉਹਨੂੰ ਇੰਨੇ ਪਿਆਰ ਨਾਲ ਬੁਲਾਇਆ ਤੇ ਅੱਗੋਂ ਉਹਨੇ ਮੇਰੇ ਨਾਲ ਰੂਡ ਬਿਹੇਵ ਕੀਤਾ, ਚੰਗੀਆਂ ਉਹਨੇ ਮੈਨੂੰ ਭਿਓ ਭਿਓ ਕੇ ਸੁਣਾਈਆਂ। ਤੇ ਤੁਸੀਂ ਤੁਸੀਂ ਉਹਦੇ ਬਸ ਗੁਣਗਾਨ ਹੀ ਗਾਉਂਦੇ ਰਹਿੰਦੇ ਹੋ ਹਰ ਵੇਲੇ।
ਉਹ ਜਾਣਦਾ ਜਾਣਦਾ ਮੈਂ ਕਿੰਨਾ ਕੁ ਤੂੰ ਪਿਆਰ ਨਾਲ ਬੋਲਦੀ ਐ। ਤੂੰ ਤਾਂ ਰਾਹ ਜਾਂਦੇ ਕੁੱਤੇ ਦੇ ਵੱਟਾ ਮਾਰੇ ਨਜਾਇਜ਼ ਹੀ, ਤੇ ਤੂੰ ਪਿਆਰ ਨਾਲ ਬੋਲ ਸਕਦੀ ਐ? ਪੱਕਾ ਤੂੰ ਛੇੜਿਆ ਹੋਣਾ, ਫੇਰ ਅਗਲੀ ਨੇ ਵੀ ਟਕਾ ਕੇ ਜਵਾਬ ਦਿੱਤਾ ਹੋਣਾ। ਉਹ ਕਿਉਂ ਸੁਣੇ ਤੁਹਾਡੀਆਂ? ਇੱਕ ਤੁਸੀਂ ਉਹਦੇ ਨਾਲ ਧੱਕਾ ਕੀਤਾ, ਉੱਪਰੋਂ ਤੁਹਾਡੇ ਤਾਨੇ ਮਿਹਣੇ ਸੁਣੇ, ਹੈਨਾ?
ਆ ਨਾ ਹੱਥ ਬੰਨੇ ਤੇਰੇ ਮੂਰੇ, ਅਕਲੇਸ਼ ਨਾ ਪਾ। ਕੱਲ ਨਾ ਵਰਤ ਰੱਖਣਾ ਇਹਨੇ ਤੇਰੀ ਲੰਬੀ ਉਮਰ ਵਾਸਤੇ, ਤੇ ਸਾਰਾ ਦਿਨ ਉਹਨੇ ਭੁੱਖੀ ਰਹਿਣਾ, ਤੇ ਐਵੇਂ ਤੂੰ ਲੈ ਕੇ ਨਾ ਉਹਨੂੰ ਭਾਬੀ ਆਪਣੀ ਨੂੰ ਕਲੇਸ਼ ਪਾਣ ਬਹਿ ਜਾਨਾ, ਉਹਨੂੰ ਭਾਵੇਂ ਪਤਾ ਵੀ ਨਾ ਹੋਵੇ।
ਮੰਮੀ ਜੀ, ਜੇ ਇਹਨੇ ਤੁਹਾਡੇ ਪੁੱਤ ਵਾਸਤੇ ਵਰਤ ਰੱਖਣਾ ਨਾ, ਤਾਂ ਭਾਬੀ ਨੇ ਵੀ ਤੁਹਾਡੇ ਵੱਡੇ ਪੁੱਤ ਵਾਸਤੇ ਵਰਤ ਰੱਖਣਾ। ਭਾਵੇਂ ਤੁਹਾਡੇ ਵੱਡੇ ਮੁੰਡੇ ਦਾ ਉਹਦੇ ਪਰਿਵਾਰ ਨੂੰ ਇੱਕ ਰੁਪਏ ਦਾ ਸੁੱਖ ਨਾ ਹੋਵੇ, ਪਰ ਉਹ ਤਾਂ ਤੁਹਾਡੇ ਮੁੰਡੇ ਦੀ ਸੁੱਖ ਮੰਗਣ ਵਾਸਤੇ ਵਰਤ ਰੱਖ ਰਹੇ ਨੇ ਨਾ। ਇੰਨਾ ਕੁ ਤਾਂ ਸੋਚ ਲਓ ਵੀ ਉਹ ਤੁਹਾਡੇ ਮੁੰਡੇ ਦਾ ਅੱਜ ਵੀ ਚੰਗਾ ਸੋਚਦੀ ਹੈ। ਅੱਜ ਵੀ ਇਹ ਸੋਚਦੀ ਹੈ ਮੇਰਾ ਘਰ ਵਾਲਾ ਚਾਹੇ ਬਾਹਰ ਹੈ, ਅੱਜ ਨਹੀਂ ਤਾਂ ਕੱਲ ਵਾਪਸ ਆਏਗਾ ਜ਼ਰੂਰ।
ਉਹ ਬਸ ਕਰੋ। ਆ ਜਿਹੜੇ ਬੰਦੇ ਨੇ ਜਦ ਦਾ ਗਿਆ ਆਪਣੀ ਜਨਾਨੀ ਦੀ, ਆਪਣੇ ਬੱਚਿਆਂ ਦੀ ਬਾਤ ਨਾ ਪੁੱਛੀ, ਆ ਦੋ ਢਾਈ ਸਾਲ ਤਾਂ ਹੋ ਗਏ ਨਾ ਘੱਟੋ ਘੱਟ, ਉਹਨੇ ਕਰਵਾ ਚੌਥ ਵਾਲੇ ਦਿਨ ਨਾ ਸ਼ੂਕ ਦਾ ਹੀ ਇੱਥੇ ਆ ਜਾਣਾ ਜੈਸਮੀਨ ਦਾ ਵਰਤ ਤੋੜਨ ਵਾਸਤੇ।
ਭਾਬੀ ਦੇ ਵਰਤ ਦਾ ਪਤਾ ਨਹੀਂ, ਜੇ ਹੁਣ ਕੁਝ ਫਾਲਤੂ ਬੋਲੀ ਨਾ, ਤੇਰਾ ਮੂੰਹ ਟੁੱਟ ਜਾਣਾ ਮੇਰੇ ਕੋਲੋਂ।
ਪਰੇ ਹੋ ਜਾ, ਹਰਦਮ ਮੂੰਹ ਤੋੜਨ ਨੂੰ ਬੈਠਾ ਰਹਿਣਾ। ਬੜੀ ਤੈਨੂੰ ਉਹਦੀ ਚਿੰਤਾ ਲੱਗੀ ਏ। ਪੰਜ ਸੌ ਰੁਪਏ ਲੈ ਜਾ ਤੇ ਜਾ ਮੱਥੇ ਮਾਰਿਆ।
ਆਹ ਹਾਲ ਦੇਖ ਲਓ ਮੰਮੀ ਇਹਨਾਂ ਦਾ। ਮੈਂ ਇਹਨਾਂ ਦੀ ਲੰਬੀ ਉਮਰ ਵਾਸਤੇ ਕਰਵਾ ਚੌਥ ਦਾ ਵਰਤ ਰੱਖਣਾ ਤੇ ਇਹ ਮੇਰਾ ਮੂੰਹ ਭੰਨਣ ਨੂੰ ਫਿਰਦੇ ਪਏ ਨੇ।
ਹੂੰ ਰੱਖਣਾ ਇਹਨੇ ਵਰਤ, ਇੱਕ ਦਿਨ ਵਰਤ ਰੱਖਣਾ, ਤਿੰਨ ਸੌ ਚੌਂਹਠ ਦਿਨ ਦੁਖੀ ਕਰੀ ਰੱਖਣਾ। ਨਾਲੇ ਵਰਤ ਰੱਖਣ ਨਾਲ ਨਾ ਰੱਬ ਨਹੀਂ ਖੁਸ਼ ਹੁੰਦਾ ਤੇ ਨਾ ਘਰ ਵਾਲੇ ਦੀ ਉਮਰ ਲੰਬੀ ਹੁੰਦੀ ਹੈ। ਘਰ ਵਾਲੇ ਨਾਲ ਰਲ ਕੇ ਰਹੋ, ਪਿਆਰ ਨਾਲ ਰਹੋ, ਉਹਦੀ ਹਾਂ 'ਚ ਹਾਂ ਮਿਲਾਓ, ਫੇਰ ਰੱਬ ਖੁਸ਼ ਹੁੰਦਾ। ਨਾਲੇ ਦਿਖਾਣਾ ਦੂਜਿਆਂ ਨੂੰ ਨੀਵਾਂ, ਬੱਚਿਆਂ ਨੂੰ ਅਗਲਿਆਂ ਦੇ ਮਾੜਾ ਕਹਿਣਾ ਤੇ ਵਰਤ ਰੱਖ ਕੇ ਯੂੰ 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 ਕਰਨਾ। ਨਾਲੇ ਨਾ ਕੱਲ ਵਰਤ ਰੱਖ ਕੇ ਸ਼ਾਮ ਨੂੰ ਪੂਜ ਕੇ ਦਿਖਾਵਾ ਨਾ ਕਰ, ਤੈਨੂੰ ਵੀ ਪਤਾ ਮੇਰੀ ਖੁਸ਼ੀ ਕਿਹਦੇ ਵਿੱਚ ਹੈ। ਤੇ ਉਹ ਕੰਮ ਕਰ, ਦੂਜਿਆਂ ਦਾ ਨਾ ਆਦਰ ਸਤਿਕਾਰ ਕਰ, ਵੱਡਿਆਂ ਨੂੰ ਪਿਆਰ ਕਰਿਆ ਕਰ, ਛੋਟਿਆਂ ਨੂੰ ਪਿਆਰ ਕਰਿਆ ਕਰ, ਬੱਚਿਆਂ ਦਾ ਸੋਚਿਆ ਕਰ। ਜਿਵੇਂ ਉਹਦੇ ਬੱਚੇ ਉਵੇਂ ਤੇਰੇ ਬੱਚੇ, ਢਿੱਡ ਸਭ ਦੇ ਲੱਗਾ। ਕੱਲ ਨਾ ਮੰਮੀ ਵਰਤ ਰੱਖ ਕੇ ਇਹਨੇ ਸਾਰਾ ਦਿਨ ਚੁੱਪ ਨਹੀਂ ਰਹਿਣਾ। ਸਵੇਰੇ ਆਪਣੀ ਮਾਂ ਨੂੰ ਲਾ ਲੈਣਾ ਫੋਨ ਤੇ ਯੂੰ ਯੂੰ ਗੱਲਾਂ ਕਰੂਗੀਆਂ, ਹਾਂਜੀ ਮੰਮੀ ਕਿੱਦਾਂ ਤੇ ਹਾਂਜੀ ਡੈਡੀ ਕਿੱਦਾਂ। ਰੱਖਣਾ ਇਹਨੇ ਵਰਤ, ਸਹਾਨ ਹੀ ਕਰਦੀ ਵੀ ਆ ਮੇਰੇ ਤੇ ਵਰਤ ਰੱਖ ਕੇ।
ਮੰਮੀ ਦਿਓ ਇਹਨਾਂ ਨੂੰ ਪੰਜ ਸੌ ਰੁਪਈਆ, ਮੱਥੇ ਮਾਰ ਕੇ ਆਣ ਉਹਦੇ, ਸਾਰਾ ਮੂਡ ਖਰਾਬ ਕਰਕੇ ਰੱਖਤਾ। ਇੰਨਾ ਸੋਹਣਾ ਮੂਡ ਬਣਿਆ, ਅਸੀਂ ਮਾਰਕੀਟ ਜਾਣਾ, ਸਰਗੀ ਦਾ ਸਮਾਨ ਲੈਣਾ, ਸੂਟ ਲੈਣਾ, ਇਹ ਉਹ। ਘਰੇ ਜਨਾਨੀ ਦੀ ਇੱਜ਼ਤ ਨਹੀਂ ਕਰਨੀ ਤੇ ਬਾਹਰ ਦਿਖਾਵੇ ਕਰਨੇ ਇਹਨਾਂ ਨੇ।
ਅਰੇ ਫੜ ਵੇ ਪੰਜ ਸੌ ਰੁਪਈਆ, ਲੈ ਫੜ, ਜਾ ਦੇ ਆ ਉਹਨੂੰ।
ਜਾਓ ਹੁਣ, ਅਸੀਂ ਵੀ ਨਿਕਲੀਏ।
ਵੱਡਾ ਭਾਬੀ ਦਾ ਲਾਡਲਾ ਬਣਿਆ ਫਿਰਦਾ। ਚਲਾ।
ਨਿਆਣੇ ਨਾ ਹੋ ਗਏ, ਪਤਾ ਨਹੀਂ ਕੀ ਹੋ ਗਏ।
ਨਾ ਹੁਣ ਆਹ ਫੋਨ ਹੀ ਚਲਾਈ ਜਾਣਾ ਵਾ, ਸਿੱਧੀ ਹੋ ਕੇ ਮੇਰੀ ਗੱਲ ਸੁਣ ਲਓ।
ਉਹ ਮੈਨੂੰ ਪਤਾ ਕੱਲ ਕਰਵਾ ਚੌਥ ਆ, ਤੈਨੂੰ ਲੈ ਦੇਣਾ ਜੋ ਸਮਾਨ ਚਾਹੀਦਾ।
ਮੈਂ ਤੇ ਇਹ ਕਹਿੰਦੀ ਸੀ ਕਿ ਮੇਰਾ ਸੂਟ ਨਾ ਸਟਿਚ ਹੋ ਗਿਆ ਵਾ ਤੇ ਉਹ ਫੜ ਕੇ ਲੈ ਕੇ ਆਉਣਾ, ਨਾਲੇ ਮਾਰਕੀਟ 'ਚੋਂ ਛੋਟਾ ਮੋਟਾ ਸਮਾਨ ਲੈ ਕੇ ਆਉਣਾ, ਦੂਜਾ ਮੈਂ ਮਹਿੰਦੀ ਵੀ ਲਗਾਉਣੀ ਆ। ਨਾਲੇ ਨਾ ਜਾ ਕੇ ਮੰਮੀ ਨੂੰ ਪੁੱਛ ਕੇ ਆਓ, ਇਸ ਵਾਰੀ ਮੈਨੂੰ ਵਰਤ ਦਾ ਹਾਲੇ ਤੱਕ ਸਮਾਨ ਨਹੀਂ ਦਿੱਤਾ।
ਇਸ ਬਾਰੇ ਨਾ ਮੰਮੀ ਨਾਲ ਤੂੰ ਆਪ ਹੀ ਗੱਲ ਕਰ ਲੈ। ਮੀਤ ਨਾਲ ਕੱਲ ਕੱਪੜੇ ਲਈ ਐ ਤੇ ਮੀਤ ਮੰਮੀ ਨੂੰ ਕੱਪੜੇ ਦਿਖਾਉਂਦੀ ਹੋਣੀ ਆ, ਕੀ ਪਤਾ ਯਾਦ ਹੀ ਨਾ ਰਿਹਾ ਹੋਵੇ ਉਹਨਾਂ ਨੂੰ।
ਕਿਉਂ, ਮੰਮੀ ਨੇ ਵੀ ਤੇ ਵਰਤ ਰੱਖਣਾ ਹੀ ਆ। ਆਪ ਤੇ ਉਹ ਸਾਰੀਆਂ ਤਿਆਰੀਆਂ ਕਰੀ ਜਾਂਦੇ ਨੇ ਤੇ ਮੇਰੀ ਵਾਰੀ ਯਾਦ ਨਹੀਂ ਰਿਹਾ।
ਕੋਈ ਨਾ, ਹੁਣ ਤੂੰ ਕਲੇਸ਼ ਨਾ ਪਾਲੀ, ਥੋੜੀ ਦੇਰ ਵੇਟ ਕਰ ਲੈ, ਦੇ ਦਿੰਦੇ ਸਮਾਨ ਮੰਮੀ।
ਇੱਕ ਗੱਲ ਹੋਰ, ਕੱਲ ਨਾ ਕਰਵਾ ਚੌਥ ਆ ਤੇ ਟਾਈਮ ਨਾਲ ਹੀ ਘਰ ਆ ਜਿਓ, ਐਵੇਂ ਲੇਟ ਨਾ ਹੋ ਜਿਓ।
ਕੱਲ ਵੈਸੇ ਹੀ ਮੈਂ ਛੁੱਟੀ ਤੇ ਆ, ਮੀਤ ਦੇ ਨਾ ਥੋੜੇ ਕੁ ਡਾਕੂਮੈਂਟ ਰਹਿ ਗਏ ਆ ਰੈਡੀ ਕਰਵਾਉਣ ਵਾਲੇ, ਉਹ ਕਰਾਉਣੇ ਆ।
ਨਾ ਮੀਤ ਨਾਲ ਤੁਹਾਡਾ ਘੁੰਮਣਾ ਫਿਰਨਾ ਜ਼ਿਆਦਾ ਨਹੀਂ ਹੋ ਗਿਆ? ਜੇ ਉਹਨੇ ਸ਼ੋਪਿੰਗ ਕਰਾਉਣੀ ਆ ਤਾਂ ਤੁਸੀਂ ਨਾਲ, ਜੇ ਉਹਨੇ ਕੁਝ ਖਾਣਾ ਵਾ ਤਾਂ ਤੁਸੀਂ ਨਾਲ, ਹੁਣ ਯਾਰ ਡਾਕੂਮੈਂਟ ਰੈਡੀ ਕਰਾਉਣੇ ਆ ਫਿਰ ਤੁਸੀਂ ਉਹਦੇ ਨਾਲ।
ਨਾ ਫਿਰ ਤੈਨੂੰ ਕੀ ਸੱਪ ਲੜਦਾ ਆ? ਜੇ ਕੋਈ ਜ਼ਿਆਦਾ ਪਰੇਸ਼ਾਨੀ ਆ ਨਾ ਤੇ ਆਪਣਾ ਬੈਗ ਚੱਕ, ਤੁਰ ਪੇਕੇ।
ਦੇਖ ਭੈਣ, ਮੇਰੀ ਗੱਲ ਸੁਣ, ਜਿਹੋ ਜਿਹਾ ਤੂੰ ਆਪਣੇ ਮਨ 'ਚ ਲਿਆ ਰਹੀ ਹੈ ਨਾ, ਇੱਦਾਂ ਦਾ ਕੁਛ ਨਾ ਲੈ ਕੇ ਆ। ਪ੍ਰੀਤ ਮੇਰਾ ਇੱਕ ਚਾਈਲਡਹੁੱਡ ਫਰੈਂਡ ਹੈ, ਇਨਫ। ਦੇਖ, ਮੈਂ ਹੈਗੀ ਹਾਂ ਜਲੰਧਰ ਸ਼ਹਿਰ ਦੀ ਅਤੇ ਲੁਧਿਆਣੇ ਬਾਰੇ ਮੈਨੂੰ ਕੁਛ ਪਤਾ ਨਹੀਂ ਹੈਗਾ ਅਤੇ ਮੈਨੂੰ ਇੱਥੇ ਇੱਕ ਕੰਪਨੀ ਵੀ ਤਾਂ ਚਾਹੀਦੀ ਹੈ ਅਤੇ ਪ੍ਰੀਤ ਨਾਲੋਂ ਬੈਸਟ ਕੰਪਨੀ ਮੈਨੂੰ ਕੋਈ ਹੋਰ ਨਹੀਂ ਲੱਗਦੀ।
ਉਹ ਨਾ ਨਾ ਮੀਤ, ਟੈਨਸ਼ਨ ਨਾ ਲੈ, ਇਹ ਜ਼ਰੂਰਤ ਨਾਲੋਂ ਵੱਧ ਸੋਚੀ ਜਾਂਦੀ ਹੈ।
ਕੋਈ ਗੱਲ ਨਹੀਂ ਮਨਪ੍ਰੀਤ, ਜੇ ਸੋਚਦੀ ਆ ਨਾ ਤੇ ਸੋਚੀ ਜਾਵੇ, ਸਾਨੂੰ ਕੀ ਇਹਦੇ ਵਿੱਚ, ਅਸੀਂ ਇਹਦੇ ਤੋਂ ਬੜੇਵੇਂ ਲੈਣੇ ਆ? ਬਸ ਇਹ ਸਾਡੇ ਗੈਸਟ ਦੀ ਇਨਸਲਟ ਨਾ ਕਰੇ।
ਆਂਟੀ, ਉਹੀ ਮੈਨੂੰ ਸਮਝਾ ਰਹੀ ਹਾਂ, ਪਰ ਪਤਾ ਨਹੀਂ ਕਿਉਂ ਜਿਸ ਦਿਨ ਦੇ ਮੈਂ ਆਈ ਹਾਂ ਮੇਰੇ ਤੋਂ ਇੰਨੀ ਖਿਝੀ ਖਿਝੀ ਕਿਉਂ ਹੈ।
ਬੇਟਾ, ਗੱਲ ਨਾ ਐਵੇਂ ਆ, ਇਹਦਾ ਸੜਨਾ ਮੱਚਣਾ ਤਾਂ ਬਣਦਾ ਹੀ ਸੀ। ਇਹਨੂੰ ਨਾ ਭੁਲੇਖਾ ਸੀ ਕਿ ਸੂਟ ਪਾ ਕੇ ਮੈਂ ਹੀ ਸੋਹਣਾ ਬਣ ਸਕਦੀ ਆ, ਪਰ ਤੇਰੇ ਵਰਗੀ ਹਾਈ ਫਾਈ ਦੇਖ ਕੇ ਨਾ ਇਹਨੂੰ ਜੈਲਸੀ ਬੜੀ ਹੋ ਰਹੀ ਆ।
ਮੰਮੀ, ਜੀਨ ਟੌਪ ਤਾਂ ਮੈਂ ਵੀ ਪਵਾ ਸਕਦਾ, ਪਰ ਤੁਸੀਂ ਕਿਹਾ ਸ਼ੁਰੂ ਤੋਂ ਕਿ ਇਹਨੂੰ ਸੂਟਾਂ 'ਚ ਰਹਿਣ ਦੇ।
ਮਨਪ੍ਰੀਤ, ਜੀਨ ਟੋਪ ਨਾ ਉਹਨਾਂ ਨੂੰ ਹੀ ਸੋਹਣੇ ਲੱਗਦੇ ਨੇ ਜਿਨ੍ਹਾਂ ਨੇ ਸ਼ੁਰੂ ਤੋਂ ਅਮੀਰੀ ਵੇਖੀ ਹੋਵੇ, ਉਹਨਾਂ ਨੂੰ ਨਹੀਂ ਜਿਨ੍ਹਾਂ ਨੇ ਸ਼ੁਰੂ ਤੋਂ ਗਰੀਬੀ ਦੇਖੀ ਹੋਵੇ ਤੇ ਪੜ੍ਹੇ ਸਰਕਾਰੀ ਸਕੂਲ 'ਚ ਹੋਣ।
ਮੰਮੀ, ਜੇ ਘਰ ਦੀਆਂ ਗੱਲਾਂ ਘਰ 'ਚ ਰਹਿਣ ਤਾਂ ਚੰਗੀਆਂ ਨੇ, ਜੇ ਬਾਹਰ ਦੇ ਸਾਹਮਣੇ ਕਰੋਗੇ ਤਮਾਸ਼ਾ ਬਣੂਗਾ।
ਢਕੀ ਰਹੇ ਢਕੀ ਰਹੇ, ਜਿੰਨਾ ਢੱਕ ਸਕਦੀ ਆ ਨਾ ਢੱਕ ਲਾ ਆਪਣੇ ਆਪ ਨੂੰ। ਜੇ ਮੈਂ ਵਰਕੇ ਫਰੋਲਣ ਤੇ ਆ ਗਈ, ਫਿਰ ਤੈਨੂੰ ਲੀਰੋ ਲੀਰ ਕਰ ਦੂੰਗੀ।
ਰਹਿਣ ਦਿਓ ਆਂਟੀ ਜੀ, ਤੁਸੀਂ ਨਾ ਬੋਲੋ ਲਵਪ੍ਰੀਤ ਨੂੰ। ਜੇ ਮੇਰੇ ਕਰਕੇ ਇਸ ਘਰ ਵਿੱਚ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤਾਂ ਮੈਂ ਚਲੀ ਜਾਂਦੀ ਹੈਗੀ ਹਾਂ।
ਨਲੀ ਚੋਚੋ, ਤੂੰ ਕਿਤੇ ਨਹੀਂ ਜਾਣਾ, ਤੂੰ ਆਪਣਾ ਨਾ ਦਿਮਾਗ ਘੱਟ ਚਲਾ। ਨਾਲੇ ਲਵਪ੍ਰੀਤ, ਜਿੱਥੇ ਤੂੰ ਗਲਤ ਆ ਤੇ ਗਲਤ ਆ, ਜਿੱਥੇ ਦਿਮਾਗ ਘੱਟ ਚਲਾਉਣਾ ਤੇ ਉੱਥੇ ਘੱਟ ਹੀ ਚਲਾਉਣਾ। ਛੋਟੇ ਹੁੰਦੇ ਤੋਂ ਨਾ ਮੀਤ ਤੇ ਮੈਂ ਇਕੱਠੇ ਪੜ੍ਹੇ ਆ, ਤੇ ਅੱਜ ਉਹਨੂੰ ਮੇਰੀ ਲੋੜ ਆ ਤੇ ਮੈਂ ਨਾ ਖੜਾਂਗਾ ਤੇ ਹੋਰ ਕੌਣ ਖੜੂਗਾ?
ਮਨਪ੍ਰੀਤ, ਇਹਨੂੰ ਨਾ ਥੋੜਾ ਖਿੱਚ ਕੇ ਰੱਖ। ਜੇ ਮੈਂ ਖਿੱਚਿਆ ਨਾ, ਮੇਰੀਆਂ ਉਂਗਲਾਂ ਦੇ ਨਿਸ਼ਾਨ ਛੇਤੀ ਜਾਂਦੇ ਨਹੀਂ ਹੈਗੇ। ਤੂੰ ਕਹਿੰਦੀ ਸੀ ਨਾ ਵਰਤ ਦਾ ਸਮਾਨ ਹੈ ਨਹੀਂਗਾ ਕੋਈ ਵਰਤ ਦਾ ਸਮਾਨ, ਤੂੰ ਨਹੀਂ ਰੱਖਣਾ ਕੋਈ ਕਰਵਾ ਚੌਥ।
ਚਲੋ ਮੰਮੀ, ਮੀਤ ਨੂੰ ਲੈ ਕੇ ਉੱਧਰ ਬੈਠੋ। ਤੂੰ ਨਹੀਂ ਕੋਈ ਵਰਤ ਵੁਰਤ ਰੱਖਣਾ, ਤੂੰ ਪਿਛਲੀ ਵਾਰੀ ਵਰਤ ਰੱਖਿਆ ਸੀ ਨਾ ਤੇ ਡਿੱਗ ਗਈ ਸੀ ਬੇਹੋਸ਼ ਹੋ ਕੇ।
ਇਹ ਤਾਂ ਬੰਦਾ ਮੈਨੂੰ ਕਹਿੰਦਾ ਸੀ ਮੈਂ ਤਾਂ ਕਦੇ ਬਦਲੂਗਾ ਹੀ ਨਹੀਂ।
ਪਤਾ ਆਪਾਂ ਨੂੰ ਉਹਨਾਂ ਦੋਨਾਂ ਨੇ ਸੁਧਰਨਾ ਹੀ ਨਹੀਂ, ਤੇ ਏਦਾਂ ਚੰਗਾ ਆਪਾਂ ਕੰਨ ਹੀ ਬੰਦ ਕਰ ਲੈਂਦੇ ਆ।
ਕਿਸੇ ਵੇਲੇ ਨਾ ਮੈਨੂੰ ਨਾ ਐਵੇਂ ਸੋਚ ਸੋਚ ਕੇ ਨਾ ਬਹੁਤ ਟੈਨਸ਼ਨ ਹੁੰਦੀ ਆ, ਜਿਵੇਂ ਮੰਮੀ ਮੈਨੂੰ ਬੋਲਦੇ ਰਹਿੰਦੇ ਨੇ ਬਿਮਾਰੀ ਮਨਹੂਸ, ਤੇ ਉੱਤੋਂ ਦੀ ਤੁਹਾਡੀ ਭੈਣ ਜਿਹੜੀ ਉਂਗਲਾਂ ਲਾਉਂਦੀ ਰਹਿੰਦੀ ਆ। ਮੈਨੂੰ ਤੇ ਬਸ ਨਾ ਇਸੇ ਚੀਜ਼ ਦਾ ਡਰ ਲੱਗਾ ਰਹਿੰਦਾ ਕਿ ਕਿਤੇ ਤੁਸੀਂ ਨਾ ਬਦਲ ਜਾਓ, ਤੁਸੀਂ ਨਾ ਮੇਰੇ ਖਿਲਾਫ ਹੋ ਜਾਓ। ਜੇ ਤੁਸੀਂ ਇੱਦਾਂ ਦਾ ਕੁਝ ਕੀਤਾ, ਮੇਰਾ ਤੇ ਜੀਣਾ ਔਖਾ ਹੋ ਜਾਊ।
ਮੰਮੀ, ਸੋਹਣੇ ਲੱਗਦੇ ਹੋ ਅੱਜ, ਪਰ ਇੰਨਾ ਤਿਆਰ ਕਿਉਂ ਹੋਏ ਹੋ?
ਅਰਨਬ, ਅੱਜ ਨਾ ਕਰਵਾ ਚੌਥ ਦਾ ਵਰਤ ਹੈ। ਇਸ ਦਿਨ ਨਾ ਸਾਰੀਆਂ ਔਰਤਾਂ ਆਪਣੇ ਘਰ ਵਾਲੇ ਵਾਸਤੇ ਨਾ ਵਰਤ ਰੱਖਦੀਆਂ ਨੇ, ਉਹਨਾਂ ਦੀ ਲੰਬੀ ਉਮਰ ਵਾਸਤੇ। ਆਰਵ, ਕੀ ਹੋਇਆ ਪੁੱਤਰ, ਏਦਾਂ ਮੂੰਹ ਜਿਹਾ ਕਿਉਂ ਵੱਟਿਆ ਈ?
ਮੰਮੀ, ਕਿਸ ਇਨਸਾਨ ਪਿੱਛੇ ਵਰਤ ਰੱਖ ਰਹੇ ਹੋ ਜਿਹਦਾ ਕੁਝ ਅਤਾ ਪਤਾ ਹੀ ਨਹੀਂ?
ਆਰਵ, ਅੱਜ ਨਾ ਮੈਂ ਤੇਰੇ ਥੱਪੜ ਮਾਰ ਦੇਣਾ ਹੈ, ਜੇ ਤੂੰ ਡੈਡੀ ਬਾਰੇ ਦੁਬਾਰਾ ਬੋਲਿਆ।
ਮੰਮੀ, ਇੱਕ ਦੀ ਜਗ੍ਹਾ ਦੋ ਥੱਪੜ ਮਾਰ ਲਓ, ਦੋ ਦੀ ਜਗ੍ਹਾ ਤਿੰਨ ਥੱਪੜ ਮਾਰ ਲਓ, ਫਿਰ ਵੀ ਉਸ ਇਨਸਾਨ ਨੇ ਕਿਹੜਾ ਆ ਜਾਣਾ ਹੈ?
ਆਣਾ ਨਹੀਂ ਆਣਾ ਉਹ ਉਹਨਾਂ ਦੀ ਮਰਜ਼ੀ, ਪਰ ਮੈਂ ਤਾਂ ਆਪਣੇ ਸੁਹਾਗਣ ਹੋਣ ਦੇ ਸਾਰੇ ਫਰਜ਼ ਨਿਭਾਵਾਂਗੀ।
ਕਿਉਂ, ਤੁਸੀਂ ਠੇਕਾ ਲਿਆ ਸਾਰੇ ਫਰਜ਼ ਨਿਭਾਉਣ ਦਾ? ਉਸ ਇਨਸਾਨ ਦਾ ਕੋਈ ਫਰਜ਼ ਨਹੀਂ?
ਜਦੋਂ ਉਹ ਇੱਥੇ ਸੀ ਨਾ, ਉਹਨਾਂ ਨੇ ਸਾਰੇ ਫਰਜ਼ ਨਿਭਾਏ ਹੈ। ਤੁਸੀਂ ਏਡੇ ਕੁ ਸੀਗੇ, ਇੱਥੋਂ ਤੱਕ ਉਹੀ ਕਰਕੇ ਗਏ ਨੇ। ਆ ਦੋ ਸਾਲਾਂ ਤੋਂ ਹੀ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈ।
ਇੱਥੋਂ ਦੀ ਇੱਥੇ ਤੱਕ ਦੀ ਜ਼ਿੰਮੇਵਾਰੀ ਸੀ, ਇੱਧਰ ਤੱਕ ਦੀ ਕਿਹਦੀ ਹੈ?
ਇੱਥੋਂ ਤੋਂ ਲੈ ਕੇ ਉੱਥੋਂ ਤੱਕ ਦੀ ਜ਼ਿੰਮੇਵਾਰੀ ਨਾ ਆਰਵ ਹੁਣ ਮੇਰੀ ਹੈ। ਮੈਂ ਤਾਂ ਨਹੀਂ ਭੱਜਦੀ ਪਈ ਆਪਣੀਆਂ ਜ਼ਿੰਮੇਵਾਰੀਆਂ ਤੋਂ। ਤੁਹਾਨੂੰ ਲੈ ਕੇ ਤੇ ਤੁਹਾਡੇ ਪਿਓ ਨੂੰ, ਮੈਂ ਤੇਰੇ ਪਿਓ ਨੂੰ ਲੈ ਕੇ ਫਰਜ਼ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਨਿਭਾਉਣੀ ਪਈ ਆ ਨਾ। ਕੋਈ ਗੱਲ ਨਹੀਂ ਆਰਵ, ਮਾੜਾ ਟਾਈਮ ਹੈ, ਆਪੇ ਨਿਕਲ ਜਾਏਗਾ। ਇਹ ਟਾਈਮ ਨਾ ਆਰਵ ਆਪਾਂ ਤਿੰਨਾਂ ਨੂੰ ਰਲ ਕੇ ਰਹਿਣਾ ਚਾਹੀਦਾ ਹੈ। ਜੇ ਆਪਾਂ ਇੱਕ ਦੂਜੇ ਨਾਲ ਹੀ ਬਹਿਸ ਕਰੀ ਜਾਵਾਂਗੇ ਤੇ ਗੱਡੀ ਕਿੱਦਾਂ ਚੱਲੇਗੀ?
ਮੰਮੀ, ਆਪਾਂ ਤਿੰਨੋਂ ਵੀ ਰਲ ਕੇ ਕਿੰਨੀ ਗੱਡੀ ਚਲਾ ਲਾਂਗੇ? ਜਦੋਂ ਦੇ ਆਪਾਂ ਇੱਧਰ ਆਏ, ਦਾਦੀ ਇੱਕ ਵਾਰ ਵੀ ਨਹੀਂ ਆਏ।
ਆਰਵ, ਤੈਨੂੰ ਪਤਾ ਹੀ ਹੈ ਤੇਰੀ ਦਾਦੀ ਦੇ ਸੁਭਾਅ ਦਾ ਤੇ ਤੇਰੇ ਚਾਚੀ ਦਾ, ਉਹਨਾਂ ਦੋਨਾਂ ਦੀ ਮੇਰੇ ਨਾਲ ਕਿੱਥੇ ਬਣਦੀ ਹੈ। ਤੇਰਾ ਚਾਚਾ ਜਿੱਥੋਂ ਤੱਕ ਹੋ ਸਕਦਾ ਸਾਡਾ ਸਾਥ ਦਿੰਦਾ ਹੀ ਪਿਆ। ਪਤਾ ਤੈਨੂੰ, ਕੱਲ੍ਹ ਉਹਨਾਂ ਨਾਲ ਲੜ ਕੇ ਮੈਨੂੰ ਪੰਜ ਸੌ ਰੁਪਇਆ ਦੇ ਕੇ ਗਿਆ ਵਰਤ ਦਾ। ਉਸ ਦਿਨ ਤੁਸੀਂ ਮੇਲਾ ਦੇਖਣ ਗਏ ਹੋ, ਸਾਰਾ ਖਰਚਾ ਉਹਨੇ ਕੀਤਾ, ਵਾਪਸ ਜਾਂਦੇ ਹੋਏ ਪੰਜ ਸੌ ਰੁਪਇਆ ਤਾਂ ਵੀ ਦੇ ਗਿਆ, ਕੱਲ੍ਹ ਵੀ ਦੇ ਗਿਆ। ਉਹ ਵੀ ਵਿਚਾਰਾ ਕਿੰਨਾ ਕੁ ਕਰੀ ਜਾਏਗਾ।
ਚਲੋ ਠੀਕ ਹੈ, ਮੰਨ ਲੈਣਾ, ਪਰ ਤੁਹਾਨੂੰ ਅੱਜ ਵਰਤ ਨਹੀਂ ਰੱਖਣਾ ਚਾਹੀਦਾ ਸੀ। ਮੰਮੀ, ਜਿਸ ਇਨਸਾਨ ਦੇ ਪਿੱਛੇ ਤੁਸੀਂ ਵਰਤ ਰੱਖਿਆ ਹੈ, ਪਤਾ ਨਹੀਂ ਉਹ ਇਸ ਦੁਨੀਆ 'ਚ ਹੈਗਾ ਹੈ ਕਿ ਨਹੀਂ ਹੈਗਾ।
ਆਰਵ!
ਮੰਮੀ, ਥੱਪੜ ਮਾਰਨ ਦਾ ਕੀ ਹੋ ਜਾਊਗਾ? ਜਿਸ ਇਨਸਾਨ ਦੇ ਪਿੱਛੇ ਤੁਸੀਂ ਥੱਪੜ ਮਾਰਿਆ ਨਾ, ਉਹਦਾ ਹੋਣਾ ਨਾ ਹੋਣਾ ਇੱਕ ਬਰਾਬਰ ਹੈ। ਲੋ ਮਾਰ ਲਓ, ਲੋ ਮਾਰ ਲਓ, ਪਰ ਮੈਂ ਉਸ ਇਨਸਾਨ ਨੂੰ ਪਿਓ ਨਹੀਂ ਮੰਨਦਾ ਜੋ ਸਾਨੂੰ ਇਸ ਹਾਲਾਤ 'ਚ ਛੱਡ ਕੇ ਚਲ ਗਿਆ। ਮੈਨੂੰ ਨਹੀਂ ਪਤਾ ਡੈਡੀ ਬਾਹਰ ਕਿਹੜੇ ਹਾਲਾਤ 'ਚ ਹੈ, ਕਿਹੜੇ ਨਹੀਂ, ਪਰ ਉਹਨਾਂ ਨੂੰ ਇੱਕ ਵਾਰ ਤਾਂ ਸਾਨੂੰ ਫੋਨ ਕਰਨਾ ਚਾਹੀਦਾ ਹੈ ਨਾ।
ਕੋਈ ਗੱਲ ਨਹੀਂ ਆਰਵ, ਇੰਨੇ ਸਾਲ ਦਾ ਤੂੰ ਹੋ ਗਿਆ ਵੈਂ, ਤੇਰੇ ਪਿਓ ਨੇ ਤੈਨੂੰ ਪਾਲਿਆ। ਇਹ ਦੋ ਸਾਲਾਂ ਤੋਂ ਉਹਨਾਂ ਨੇ ਖਰਚਾ ਭੇਜਣਾ ਬੰਦ ਕਰ ਦਿੱਤਾ ਹੈ। ਕੋਈ ਗੱਲ ਨਹੀਂ, ਹੱਥ ਪੈਰ ਹੈਗੇ ਨੇ, ਮਿਹਨਤ ਕਰਕੇ ਕਮਾ ਲਾਂਗੇ। ਮੈਂ ਤਾਂ ਆਰਵ ਤਦ ਤੱਕ ਤੇਰੇ ਪਿਓ ਦੇ ਪ੍ਰਤੀ ਫਰਜ਼ ਨਿਭਾਵਾਂਗੀ ਜਦ ਤੱਕ ਉਹ ਮੈਨੂੰ ਆਪ ਨਾ ਕਹਿ ਦੇਣ ਕਿ ਸਾਡਾ ਰਿਸ਼ਤਾ ਖਤਮ ਹੈ। ਆਰਵ, ਇੱਕ ਵਾਰੀ ਬਸ ਤੇਰੇ ਪਿਓ ਦਾ ਮੈਨੂੰ ਫੋਨ ਆ ਜਾਵੇ, ਉਹ ਆਪਣੇ ਮੂੰਹੋਂ ਕਹਿ ਦੇਣ ਕਿ ਤੇਰੇ ਨਾਲ ਤੇ ਤੇਰੇ ਬੱਚਿਆਂ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਕਸਮ ਹੈ ਤੁਹਾਡੇ ਦੋਨਾਂ ਦੀ, ਜੇ ਉਸ ਦਿਨ ਤੋਂ ਬਾਅਦ ਮੇਰੇ ਮੂੰਹ ਤੇ ਤੁਹਾਡੇ ਪਿਓ ਦਾ ਨਾਮ ਆ ਗਿਆ ਨਾ, ਫਿਰ ਮੇਰੇ ਨਾਲ ਗੱਲ ਕਰੀ।
ਕੀ ਗੱਲ ਆ ਵੇ, ਕਿਉਂ ਆਪਦੀ ਮਾਂ ਦਾ ਲਹੂ ਪੀਤਾ? ਥੱਲੇ ਤੱਕ ਆਵਾਜ਼ਾਂ ਆ ਰਹੀਆਂ।
ਕੋਈ ਨਾ ਦੀਦੀ, ਤੁਸੀਂ ਸਾਡੇ ਦੋਨਾਂ ਦੀ ਗੱਲ ਦੇ ਵਿੱਚ ਨਾ ਹੀ ਬੋਲੋ, ਕਿਉਂਕਿ ਕਿਤੇ ਨਾ ਕਿਤੇ ਨਾ ਦੀਦੀ ਆਰਵ ਵੀ ਸਹੀ ਹੈ ਕਿ ਉਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਜਿਹਦੇ ਕਰਕੇ ਮੇਰੀ ਮਾਂ ਨੇ ਵਰਤ ਰੱਖਿਆ ਉਹ ਹੈ ਕਿੱਥੇ।
ਕੋਈ ਗੱਲ ਨਹੀਂ, ਤੂੰ ਕਿਹੜਾ ਪਹਿਲੀ ਵਾਰ ਵਰਤ ਰੱਖਿਆ ਆ? ਹਰ ਸਾਲ ਰੱਖ ਦਗੋਈ ਆ, ਨਾਲੇ ਰੱਖਿਆ ਵੀ ਤੇਰੇ ਪਿਓ ਵਾਸਤੇ ਹੀ ਆ। ਇਹ ਕਿਉਂ ਐਵੇਂ ਸਵਾਲ ਜਵਾਬ ਕਰੀ ਜਾਂਦਾ ਤੈਨੂੰ?
ਦੀਦੀ, ਇਹਦਾ ਸਵਾਲ ਕਰਨਾ ਨਾ ਬਣਦਾ ਹੀ ਹੈ। ਦੇਸੀ ਘਿਓ ਦੇ ਰੋਟੀਆਂ ਖਾਣ ਵਾਲੇ ਜਦੋਂ ਸੁੱਕੀਆਂ ਰੋਟੀਆਂ ਖਾਣ ਲੱਗ ਪੈਣ ਨਾ, ਇੰਨਾ ਕੁ ਤਾਂ ਪੁੱਛਣਾ ਬਣਦਾ ਹੀ ਹੈ। ਦੀਦੀ, ਇਹਦਾ ਸਵਾਲ ਕਰਨਾ ਤਾਂ ਬਣਦਾ ਹੀ ਹੈ ਕਿ ਜਿਹੜਾ ਵਰਤ ਮੇਰੀ ਮਾਂ ਮੇਰੇ ਪਿਓ ਨੂੰ ਵੇਖ ਕੇ ਖੋਲ੍ਹਦੀ ਸੀ, ਇਹ ਦੋ ਤਿੰਨ ਸਾਲਾਂ ਤੋਂ ਫੋਟੋ ਵੇਖ ਕੇ ਕਿਉਂ ਖੋਲ੍ਹ ਰਹੀ ਹੈ? ਚਲੋ ਛੱਡੋ ਦੀਦੀ। ਆਰਵ, ਮੇਰੀ ਗੱਲ ਸੁਣ ਪੁੱਤਰ, ਇਹ ਫੜ ਸੌ ਰੁਪਈਆ, ਜਿਹੜਾ ਮੈਂ ਤੈਨੂੰ ਕਰਵੇ ਦਾ ਸਮਾਨ ਕਿਹਾ ਨਾ, ਉਹ ਲੈ ਕੇ ਆ। ਇਹਨੂੰ ਵੀ ਨਾਲ ਹੀ ਲੈ ਜਾ ਤੇ ਸਮਾਨ ਧਿਆਨ ਨਾਲ ਲਿਆਈ। ਜਾਓ, ਬੈਠੋ ਦੀਦੀ।
ਬੱਚਾ ਸੀ, ਮੈਂ ਤਾਂ ਨਹੀਂ ਬੋਲੀ, ਪਰ ਸਵਾਲ ਉਹਦਾ ਸਹੀ ਸੀ। ਜਿਹਦਾ ਕਰਕੇ ਤੂੰ ਵਰਤ ਰੱਖ ਰਹੀ ਆ, ਪਿਛਲੇ ਦੋ ਢਾਈ ਸਾਲਾਂ ਤੋਂ ਉਹਦਾ ਅਤਾ ਪਤਾ ਹੀ ਨਹੀਂ ਹੈ ਵੀ ਜਾਂ ਨਹੀਂ। ਜਾਂ ਤਾਂ ਕੋਈ ਸਕੀਮ ਜੀ ਲਾ ਕੇ ਆਪਦੇ ਘਰ ਵਾਲੇ ਦੀ ਆਪਦੇ ਬੱਚਿਆਂ ਨਾਲ ਗੱਲ ਕਰਵਾ ਦੇ, ਤਾਂ ਜੋ ਥੋੜੇ ਠੰਡੇ ਹੋ ਜਾਣ। ਨਹੀਂ ਤਾਂ ਜਿਹੜਾ ਜਵਾਨ ਖੂਨ ਵਾਲੇ ਮਾਰਦਾ ਨਾ, ਜਦੋਂ ਫਟਿਆ ਸਾਂਭਿਆ ਨਹੀਂ ਜਾਣਾ। ਨਾਲੇ ਮੈਂ ਤੇਰੇ ਤੇ ਹੈਰਾਨ ਆ, ਜਿਹਦੇ ਲਈ ਤੂੰ ਵਰਤ ਰੱਖੀ ਬੈਠੀ ਆ, ਉਹਦਾ ਤੈਨੂੰ ਪਤਾ ਹੀ ਨਹੀਂ।
ਦੀਦੀ, ਜਦੋਂ ਦੀ ਆ ਮੇਰੇ ਸਹੁਰਿਆਂ ਨੇ ਮੈਨੂੰ ਘਰੋਂ ਕੱਢਿਆ ਹੋਇਆ ਨਾ, ਮੇਰੇ ਤੇ ਉਸ ਦਿਨ ਤੋਂ ਹੀ ਵਰਤ ਸ਼ੁਰੂ ਹੋਏ ਹੋਏ ਨੇ। ਖਾਲੀ ਢਿੱਡ ਤੇ ਮੈਂ ਉਦੋਂ ਦੀ ਹੀ ਰਹਿ ਰਹੀ ਹਾਂ, ਅੱਜ ਬਸ ਪਿਆਸੀ ਹਾਂ।
ਪਰ ਜਿਹਨੇ ਤੇਰੀ ਪਾਣੀ ਪਿਆ ਕੇ ਪਿਆਸ ਬੁਝਾਣੀ ਆ, ਉਹਦਾ ਕਿੱਦਾਂ ਕਰੇਂਗੀ ਅੱਜ?
ਉੱਦਾਂ ਹੀ ਦੀਦੀ, ਜਿੱਦਾਂ ਪਿਛਲੇ ਦੋ ਸਾਲਾਂ ਤੋਂ ਕਰਦੀ ਆ ਰਹੀ ਹਾਂ, ਚੰਦਰਮਾ ਨੂੰ ਅਰਕ ਦੇ ਕੇ ਫੋਟੋ ਵੇਖ ਕੇ ਪਾਣੀ ਪੀ ਲਾਂਗੀ।
ਪਰ ਪਿਛਲੇ ਦੋ ਸਾਲਾਂ 'ਚ ਕੱਢੀ ਫੋਟੋ ਤੇ ਇਸ ਸਾਲ ਕੱਢੀ ਫੋਟੋ 'ਚ ਫਰਕ ਹੈ।
ਕਿੱਦਾਂ ਦੀਦੀ? ਮੈਂ ਕੁਝ ਸਮਝੀ ਨਹੀਂ।
ਪਿਛਲੇ ਦੋ ਸਾਲਾਂ 'ਚ ਤੇਰੇ ਹਾਲਾਤ ਹੋਰ ਸੀ, ਇਸ ਸਾਲ ਹੋਰ ਆ। ਪਿਛਲੇ ਦੋ ਸਾਲਾਂ 'ਚ ਤੇਰੇ ਮੁੰਡੇ ਦੀ ਸੋਚ ਹੋਰ ਸੀ ਤੇ ਇਸ ਸਾਲ ਹੋਰ ਆ। ਮੈਨੂੰ ਤਾਂ ਇਹ ਡਰ ਆ, ਜੇ ਇਸ ਸਾਲ ਫੋਟੋ ਕੱਢ ਲਈ, ਤੇਰਾ ਵੱਡਾ ਮੁੰਡਾ ਵਗਾ ਕੇ ਨਾ ਮਾਰੇ। ਬਾਕੀ ਆਪਣੀ ਆਪਣੀ ਔਲਾਦ ਦਾ ਸਾਰਿਆਂ ਨੂੰ ਪਤਾ ਹੀ ਹੁੰਦਾ।
ਚਲੋ ਛੱਡੋ ਦੀਦੀ ਉਹ ਗੱਲਾਂ ਨੂੰ, ਮੈਨੂੰ ਇਹ ਦੱਸੋ ਕਿ ਹੁਣ ਮੰਦਰ ਕਿੰਨੇ ਵਜੇ ਜਾਣਾ ਆਪਾਂ ਕਥਾ ਸੁਣਨ? ਮੈਨੂੰ ਨਾ ਇੱਧਰਲੇ ਪਾਸੇ ਮੰਦਰ ਦਾ ਕੋਈ ਪਤਾ ਨਹੀਂ ਹੈ।
ਆਹ ਮਹੱਲੇ ਵਾਲੇ ਮੰਦਿਰ 'ਚ ਨਾ ਜਾਈਂ, ਇੱਥੇ ਤੇਰੇ ਬਾਰੇ ਸਾਰਿਆਂ ਨੂੰ ਪਤਾ, ਐਵੇਂ ਤਾਨੇ ਮਿਹਣੇ ਮਾਰ ਮਾਰ ਤੇਰਾ ਵਰਤ ਖਰਾਬ ਕਰਨਗੀਆਂ। ਤੂੰ ਨਾ ਉੱਥੇ ਜਾ ਜਿੱਥੇ ਪਹਿਲਾਂ ਜਾਂਦੀ ਸੀ।
ਜੇ ਮੈਂ ਉੱਧਰ ਗਈ ਆਪਣੇ ਮਹੱਲੇ ਮੰਦਰ 'ਚ ਤੇ ਉੱਥੇ ਮਿਲਣਾ ਮੈਨੂੰ ਰਾਧਿਕਾ ਨੇ, ਫਿਰ ਐਵੇਂ ਲੋਕੀ ਉੱਥੇ ਮੇਰਾ ਤਮਾਸ਼ਾ ਦੇਖਣਗੇ।